ਬਠਿੰਡਾ ਵਿੱਚ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਦੇ ਵੱਲੋਂ ਸੱਤ ਰੋਜ਼ਾ ਧਾਰਮਿਕ ਸਮਰੋਹ ਸ਼ਿਪੂਰਾਨ ਕਥਾ ਕਰਵਾਈ ਜਾ ਰਹੀ ਹੈ ਜਿਸ ਦੇ ਮੱਦੇਨਜ਼ਰ ਬਠਿੰਡਾ ਵਿੱਚ ਕੈਬਨਿਟ ਮੰਤਰੀ ਅਮਨ अरोੜਾ ਦੇ ਵੱਲੋਂ ਸ਼ਿਰਕਤ ਕੀਤੀ ਗਈ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਮਨ अरोੜਾ ਦੇ ਵੱਲੋਂ ਕਿਹਾ ਗਿਆ ਕਿ ਅਜਿਹੇ ਧਾਰਮਿਕ ਸਮਰੋਹ ਕਰਾਉਣਾ ਭਾਗਯਸ਼ਾਲੀ ਲੋਕਾਂ ਨੂੰ ਨਸੀਬ ਹੁੰਦਾ ਹੈ ਅੱਜ ਬਠਿੰਡਾ ਦੀ ਧਰਤੀ ਉੱਪਰ ਦੂਰੋਂ ਦੂਰੋਂ ਲੋਕ ਇਸ ਕਥਾ ਨੂੰ ਸੁਣਨ ਦੇ ਲਈ ਪਹੁੰਚ ਰਹੇ ਨੇ ਤੇ ਥਾਂ-ਥਾਂ ਉੱਤੇ ਲੰਗਰ ਵੀ ਲਗਾਏ ਜਾ ਰਹੇ ਨੇ ਮੈਂ ਸਮਝਦਾ ਕਿ ਮੇਰੇ ਲਈ ਔਰ ਸਮੁੱਚੇ ਬਠਿੰਡਾ ਇਲਾਕਾ ਨਿਵਾਸੀਆਂ ਲਈ ਬਹੁਤ ਭਾਗਾ ਵਾਲੀ ਗੱਲ ਹੈ ਕਿ ਅੱਜ ਜੋ ਉਪਰਾਲਾ ਪ੍ਰਮਾਤਮਾ ਦੇ ਭਗਤ ਮੇਰੇ ਵੀਰ ਅਮਰਜੀਤ ਮਹਿਤਾ ਜੀ ਲੰਬੇ ਸਮੇਂ ਤੋਂ ਕਰ ਰਹੇ ਨੇ ਅੱਜ ਪੰਡਿਤ ਪ੍ਰਦੀਪ ਮਿਸ਼ਰਾ ਜੀ 7 ਦਿਨਾਂ ਦੀ ਕਥਾ ਦੇ ਉੱਪਰ ਉਹਨਾਂ ਨੇ ਅੱਜ ਦਰਸ਼ਨ ਕਰਦਾ ਮੌਕਾ ਮਿਲਿਆ ਕਦਾ ਸੁਣਨ ਦਾ ਮੌਕਾ ਮਿਲੇ ਖੁਸ਼ਕਿਸਮਤਾਂ ਹੋਰ ਪ੍ਰਮਾਤਮਾ ਕੇ ਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਮੁੱਚੇ ਬਠਿੰਡਾ ਇਲਾਕੇ ਦੇ ਵਸਨੀਕਾਂ ਨੂੰ ਪੰਜਾਬ ਅਸੀਂ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਅਰ ਅਮਰਜੀਤ ਮਹਿਤਾ ਜੀ ਨੂੰ ਇਹੋ ਜੇ ਧਾਰਮਿਕ ਫੰਕਸ਼ਨ ਸਮਾਜਿਕ ਫੰਕਸ਼ਨ ਕਰਾਉਣ ਦਾ ਬਾਲ ਜਿਹੜਾ ਉਹ ਬਖਸ਼ਦੇ ਰਹਿਣ ਬਠਿੰਡਾ ਵਿੱਚ ਐਡੀ ਵੱਡੀ ਗੱਲ ਕੀਤੀ ਹੈ ਬਹੁਤ ਬਹੁਤ ਮੁਬਾਰਕਾਂ ਜੀ ਅਮਰਜੀਤ ਮਹਿਤਾ ਜੀ ਨੂੰ ਇਹਨਾਂ ਦੀ ਸਾਰੀ ਟੀਮ ਨੂੰ ਸਾਰੇ ਪਰਿਵਾਰ ਨੂੰ ਕਿ ਜਿਨ੍ਹਾਂ ਨੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦਾ ਕੰਮ ਹੈ ਜਿਹੜਾ ਉਹ ਕੀਤਾ ਹੈ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਮੇਸ਼ਾਹੂਨ ਦੇਖੋ ਜੀ ਬਿਲਕੁਲ ਜਦੋਂ ਇਹ ਕੰਮ ਆਪ ਦੇ ਕਰਿਆ ਨਹੀਂ ਹੁੰਦੇ ਹੈਗੇ ਜਦੋਂ ਪ੍ਰਮਾਤਮਾ ਦਾ ਜਦੋਂ ਉੱਪਰ ਵਾਲੇ ਦਾ ਹੁਕਮ ਹੋ ਜੇ ਜਦੋਂ ਉਹਨਾਂ ਦਾ ਹੁਕਮ ਹੋ ਗਿਆ ਉਹ ਨਹੀਂ ਹੋ ਜਾਏਗਾ ਜੀ ਇਹ ਮੈਂ ਸਮਝਦਾ ਕਿ ਪਹਿਲੀ ਵਾਰੀ ਜਿਵੇਂ ਪ੍ਰਦੀਪ ਮਿਸ਼ਰਾ ਜੀ ਆਏ ਨੇ ਪੰਜਾਬ ਦੇ ਵਿੱਚ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਅ ਅਮਰਜੀਤ ਮਹਿਤਾ ਜੀ ਦੇ ਇੱਕ ਹੋਕਕੇ ਦੇ ਉੱਪਰ ਇਕੱਠੇ ਹੋਣਾ ਇਹ ਵੀ ਪ੍ਰਭੂ ਦੀ ਲੀਲ ਹੈ ਜੀ ਬਹੁਤ ਮੁਬਾਰਕਾ ਸਾਰਿਆਂ ਨੂੰ ਬਿਲਕੁਲ ਜੀ ਬਿਲਕੁਲ ਇਹ ਸਾਰੇ ਇਹਦਾ ਸੇਰਾ ਤੇ ਇਹਦਾ ਜਿਹੜੇ ਮੈਂ ਸਮਝਦਾ ਕਿ ਸੇਵਾ ਵੀ ਤੇ ਮੇਵਾ ਵੀ ਕਿਉਂਕਿ ਜਦੋਂ ਇੰਨੀ ਵੱਡੀ ਸੰਗਤ ਦੇ ਵਿੱਚ ਕੋਈ ਵਿਅਕਤੀ ਅੱਗੇ ਲਾ ਕੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਤੇ ਪ੍ਰਮਾਤਮਾ ਦੀ ਕਿਰਪਾ ਵੀ ਅਪਰੰਪਾਰ ਹੁੰਦੀ ਹੈ ਸੋ ਮੇਰੇ ਇਸ ਵੱਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਅਮਨ ਰੋੜਾ ਦੇ ਵੱਲੋਂ ਇਸ ਤਰ੍ਹਾਂ ਕੋਈ ਸਿਆਸੀ ਬਿਆਨ ਤਾਂ ਨਹੀਂ ਦਿੱਤਾ ਗਿਆ ਪਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਨੂੰ ਸ਼ਲਾਘਾ ਕਰਦਿਆਂ ਹੋਇਆਂ ਥਾਪੜਾ ਦੇ ਕੇ ਗਈ ਬਿਊਰੋ ਰਿਪੋਰਟ ਔਨ 에ਅਰ